ਕੀਨਾ।
ਕਹੋ ਨਾਨਕ ਹਰ ਭਜ ਮਨਾ।
ਮਨਾ ਜਿਹ ਬਿਧ ਜਲ ਕਾ ਮੀਨਾ।
ਬਿਖਿਅਨ ਸਿਉ ਕਾਹੇ
ਰਚਿਓ ਨਿਮਖ ਨਾ ਹੋਏ ਉਦਾਸ।
ਨਿਮਖ ਨ ਕਹੋ ਨਾਨਕ ਭਜ ਹਰ ਮਨਾ।
ਹਰ ਮਨਾ ਪਰੈ ਨ ਜਮ ਕੀ ਫਾਸ।
ਤਰਨਾ ਪੋਇਓ ਹੀ ਗਇਓ
ਗਇਓ ਲਿਓ ਜਰਾ ਤਨ ਜੀਤ।
ਕਹੋ ਨਾਨਕ ਭਜ ਹਰ ਮਨਾ।
ਮਨਾ ਔਦ ਜਾਤ ਹੈ ਬੀਤਾ।
ਬਿਰਧ ਭਇਓ ਸੂਜੈ ਨਹੀਂ।
ਨਹੀਂ ਕਾਲ ਪਹੁੰਚਿਓ ਆਨ।
ਕਹੋ ਨਾਨਕ ਨਰ ਬਾਵਰੇ।
ਰੇ ਕਿਉ ਨ ਭਜੈ ਭਗਵਾਨ।
ਧਨ ਦਾਰਾ ਸੰਪਤ ਸਗਲ
ਸਗਲ ਜਿਨ ਆਪਣੀ ਕਰ ਮਾਨ।
ਤਿਨ ਮੈਂ ਕਛ ਸੰਗੀ
ਗੀ ਨਹੀਂ ਨਾਨਕ ਸਾਚੀ ਜਾਨ।
ਪਤਿਤ ਉਧਾਰਨ ਭੈ
ਪੈ ਹਰਨ ਹਰ ਅਨਾਥ ਕੇ ਨਾਥ।
ਕਹੋ ਨਾਨਕ ਤਿਹ ਜਾਨੀਐ
ਨੀਐ ਸਦਾ ਬਸਤ ਤੁਮ ਸਾਥ।
ਤਨ ਧਨ ਜਿਹ ਤੋ ਕਉ
ਕਉ ਦਿਓ ਤਾਂ ਸਿਉ ਨੇਹੁ ਨਾ ਕੀਨਾ।
ਕਹੋ ਨਾਨਕ ਨਰ ਬਾਵਰੇ।
ਬਾਵਰੇ ਅਬ ਕਿਉ ਡੋਲਤ ਦੀਨਾ।
ਧਨ ਧਨ ਸੰਪੈ ਸੁਖ
ਸੁਖ ਦਿਓ ਅਰ ਜਿਹਨੀ ਕੇ ਧਾਮ।
ਕਹੋ ਨਾਨਕ ਸੁਨ ਰੇ ਮਨਾ।
ਮਨਾ ਸਿਮਰਤ ਕਾਹੇ ਨ ਰਾਮ।
ਸਭ ਸੁਖ ਦਾਤਾ ਰਾਮ ਹੈ।
ਹੈ ਦੂਸਰ ਨਾਹਿਨ ਕੋਈ।
ਕਹੋ ਨਾਨਕ ਸੁਨ ਰੇ ਮਨਾ।
ਮਨਾ ਤਿਹ ਸਿਮਰਤ ਗਤ ਹੋਏ।
ਜਿਹ ਸਿਮਰਤ ਗਤ ਪਾਈਐ,
ਪਾਈਐ ਤਿਹ ਭਜ ਰੇ ਤੈ ਮੀਤਾ।
ਕਹੋ ਨਾਨਕ ਸੁਨ ਰੇ ਮਨਾ।
ਮਨਾ ਔਧ ਘਟਤ ਹੈ ਨੀਤਾ।
ਪੰਜ ਤਤ ਕੋ ਤਨ ਰਚਿਓ,
ਕਿਓ ਜਨਹੁ ਚਤਰ ਸੁਜਾਨ।
ਜਿਹ ਤੇ ਉਪਜਿਓ ਨਾਨਕਾ।
ਨਾਨਕਾ ਲੀਨ ਤਾਹੇ ਮੈਂ ਮਾਨ।
ਘਟ ਘਟ ਮੈਂ ਹਰ ਜੂ ਬਸੈ,
ਸੈ ਸੰਤਨ ਕਹੇ ਉਪਕਾਰ।
ਕਹੋ ਨਾਨਕ ਤਿਹ ਭਜ ਮਨਾ।
ਮਨਾ ਭਉ ਨਿਧ ਉਤਰਹਿ ਪਾਰ।
ਸੁਖ ਦੁਖ ਜਿਹ ਪਰਸੈ ਨਹੀਂ,
ਨਹੀਂ ਲੋਭ ਮੋਹ ਅਭਿਮਾਨ।
ਕਹੋ ਨਾਨਕ ਸੁਨ ਰੇ ਮਨਾ।
ਮਨਾ ਸੋ ਮੂਰਤ ਭਗਵਾਨ।
ਉਸਤਤ ਨਿੰਦਿਆ ਨਾਹੀ,
ਨਾਹਿ ਜਿਹ ਕੰਚਨ ਲੋਹ ਸਮਾਨ।
ਕਹੋ ਨਾਨਕ ਸੁਨ ਰੇ ਮਨਾ।
ਮਨਾ ਮੁਕਤ ਤਾਹੇ ਤੈ ਜਾਨ।
ਹਰਖ ਸੋਗ ਜਾ ਕੈ ਨਹੀਂ,
ਬੈਰੀ ਮੀਤ ਸਮਾਨ।
ਕਹੋ ਨਾਨਕ ਸੁਨ ਰੇ ਮਨਾ।
ਮਨਾ ਮੁਕਤ ਤਾਹੇ ਤੈ ਜਾਨ।
ਹਰਖ ਸੋਗ ਜਾ ਕੈ ਨਹੀਂ,
ਕੈ ਨਹੀਂ ਬੈਰੀ ਮੀਤ ਸਮਾਨ।
ਕਹੋ ਨਾਨਕ ਸੁਨ ਰੇ ਮਨਾ।
ਮੁਕਤ ਤਾਹੇ ਤੈ ਜਾਨ।
ਤੈ ਕਾਹੂ ਕੋ ਦੇਤ ਨਹਿ,
ਦੇਤ ਨਹਿ ਨਹਿ ਪੈ ਮਾਨਤ ਆਨ।
ਕਹੋ ਨਾਨਕ ਸੁਨ ਰੇ ਮਨਾ।
ਮਨਾ ਗਿਆਨੀ ਤਾਹੇ ਬਖਾਨ।
ਜਿਹ ਵਿਖਿਆ ਸਗਲੀ ਤਜੀ,
ਤਜੀ ਲਿਓ ਪੇਖ ਬੈਰਾਗ।
ਕਹੋ ਨਾਨਕ ਸੁਨ ਮਨਾ।
ਮਨਾ ਤਿਹ ਨਰ ਮਾਥੈ ਭਾਗ।
ਜਿਹ ਮਾਇਆ ਮਮਤਾ ਤਜੀ,
ਜੀ ਸਭ ਤੇ ਭਇਓ ਉਦਾਸ।
ਸਭ ਕਹੋ ਨਾਨਕ ਸੁਨ ਰੇ ਮਨਾ,
ਮਨਾ ਤਿਹ ਘਟ ਬ੍ਰਹਮ ਨਿਵਾਸ।
ਜਿਹ ਪ੍ਰਾਨੀ ਹਉ ਮੈਂ।
ਮੈਂ ਤਜੀ ਕਰਤਾ ਰਾਮ ਪਛਾਨ।
ਕਹੋ ਨਾਨਕ ਵਹੁ ਮੁਕਤ ਨਰ।
ਨਰ ਇਹ ਮਨ ਸਾਚੀ ਮਾਨ।